ਪਿੰਡ ਦੇ ਸਹਿਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਪੰਚਾਇਤ ਨੇ ਇੱਕ ਸਰਪੰਚ ਚੁਣਿਆ ਗਿਆ। ਜਿਹੜੀ ਪੂਰੀ ਪੰਚਾਇਤ ਆ, ਸਰਬਸੰਮਤੀ ਨਾਲ ਚੁਣੀ ਗਈ ਆ। ਆਮ ਤੌਰ ਤੇ ਪਿੰਡਾਂ ਦੇ ਵਿੱਚ ਵਿਵਾਦ ਸ਼ੁਰੂ ਹੁੰਦੇ ਆ। ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓ ਚੱਲ ਰਹੀਆਂ, ਪਿੰਡਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ, ਇੱਕ ਦੂਜੇ ਦਾ ਕਤਲ ਹੋ ਰਿਹਾ ਸਰਪੰਚੀ ਪਿੱਛੇ। ਪਰ ਇੱਥੇ ਇਹ ਪਿੰਡ ਇੱਕ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਆਪਣਾ ਜਿਹੜਾ ਸਰਪੰਚ ਚੁਣ ਲਿਆ। ਅੱਜ ਸਾਡੇ ਨਾਲ ਪੂਰਾ ਨਗਰ ਹੈ, ਸਰਪੰਚ ਸਾਹਿਬ ਆ, ਮੈਂਬਰ ਆ ਜਿਹੜੇ ਨਵੇਂ ਚੁਣੇ ਗਏ ਆ। ਗੱਲਬਾਤ ਵੀ ਕਰਾਂਗੇ ਤੇ ਉਹਨਾਂ ਨੂੰ ਆਪਾਂ ਵਧਾਈ ਵੀ ਦੇਵਾਂਗੇ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਅੱਜ ਬੜਾ ਜਾਣੀ ਕਿ ਘਰ ਦੇ ਵਿੱਚ ਮਾਹੌਲ ਖੁਸ਼ੀ ਦਾ ਬਣਿਆ ਹੋਇਆ, ਜਿਵੇਂ ਵਿਆਹ ਹੁੰਦਾ, ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਮਠਿਆਈਆਂ ਪੱਕ ਰਹੀਆਂ, ਯਾਰ ਦੋਸਤ ਮਿੱਤਰ ਰਿਸ਼ਤੇਦਾਰ ਵੀ ਵਧਾਈਆਂ ਦੇਣ ਪਹੁੰਚੇ ਨੇ। ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਜੀ, ਮੈਨੂੰ ਮੇਰੇ ਨਗਰ ਤੇ ਮਾਣ ਹੈ। ਜੋ ਵੀ ਸਾਡੇ ਪਿੰਡ ਦੇ ਮੋਹਤਬਾਰ ਤੇ ਪਤਵੰਤੇ ਸੱਜਣਾ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਕਦਮ ਚੱਕਿਆ, ਸ਼ਲਾਘਾਯੋਗ ਹੈ।
ਜੀ, ਪਿੰਡਾਂ ਦੇ ਵਿੱਚ ਜਦੋਂ ਸਰਪੰਚ ਦੇ ਇਲੈਕਸ਼ਨ ਆਉਂਦੇ ਆ ਤੇ ਪਹਿਲਾਂ ਹੀ ਜਾਣੀ ਕਿ ਤਿਆਰੀਆਂ ਹੋਣ ਲੱਗ ਜਾਂਦੀਆਂ, ਪਹਿਲਾਂ ਹੀ ਡਾਂਗੋ ਸੋਟੀ ਕਹੀ ਕੁਹਾੜੀ ਜਾਣੀ ਕਿ ਲੋਕ ਹੋਣ ਲੱਗ ਜਾਂਦੇ ਆ। ਪਿੰਡ ਨੇ ਬੜਾ ਤੁਹਾਡੇ ਤੇ ਮਾਣ ਰੱਖ ਕੇ ਵੀ ਸਰਪੰਚ ਦਾ ਜਾਣੀ ਕਿ ਜਿਹੜਾ ਅਹੁਦਾ ਸੰਭਾਲਿਆ। ਸਰਪੰਚ ਦੀ ਜਿਹੜੀ ਪਾਵਰ ਹੁੰਦੀ ਆ, ਇੱਕ ਡੀਸੀ ਜਿੰਨੀ ਪਾਵਰ ਹੁੰਦੀ ਆ। ਜੇ ਪਿੰਡ ਦਾ ਸਰਪੰਚ ਚਾਹਵੇ ਤੇ ਪਿੰਡ ਨੂੰ ਜਾਣੀ ਕਿ ਬਹੁਤ ਵਧੀਆ ਪਿੰਡ ਬਣਾ ਸਕਦਾ। ਕੀ ਸੋਚਿਆ ਸਰਪੰਚ ਨੇ ਵੀ ਜਿਹੜਾ ਮੈਂ ਸ਼ੁਰੂ ਪਿੰਡ ਪਹਿਲਾ ਕੰਮ ਕਿਹੜਾ ਕਰਨਾ?
ਸਾਡੀ ਪਹਿਲੀ ਜਿਹੜੀ ਸਮੱਸਿਆ ਹੈ ਜਵਾਕਾਂ ਨੂੰ, ਜਾਣੀ ਕਿ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ ਇਹ ਨਸ਼ਿਆਂ ਬੰਨੀ ਕਾਫੀ ਜਾ ਰਿਹਾ। ਇਸ ਕਰਕੇ ਸਾਡੀ ਪਹਿਲੀ ਮੰਗ ਹੈ ਜਿਹੜੀ ਪਿੰਡ ਦੇ ਵਿੱਚ ਇੱਕ ਗਰਾਊਂਡ ਦੀ ਹੈ ਜੀ। ਅਸੀਂ ਇੱਥੋਂ ਸਪੋਰਟਸ ਤੋਂ ਸ਼ੁਰੂ ਕਰਾਂਗੇ ਤੇ ਜੋ ਵੀ ਅੱਗੇ ਸਾਥੋਂ ਨਗਰ ਦੀ ਭਲਾਈ ਦੇ ਵਾਸਤੇ ਕੰਮ ਕੀ ਹੋਏ, ਅਸੀਂ ਪੂਰੀ ਤਣੋ ਮਣੋ ਤੇ ਮਿਹਨਤ ਦੇ ਨਾਲ ਕਰਾਂਗੇ।
ਨਸ਼ੇ ਨੇ ਜਾਣੀ ਕਿ ਜਿਹੜਾ ਚਿੱਟਾ ਬੜੇ ਪੈਰ ਪਸਾਰ ਚੁੱਕਿਆ, ਘਰ ਘਰ ਜਾਣੀ ਕਿ ਨਸ਼ਾ ਹੋ ਗਿਆ, ਪਿੰਡ ਪਿੰਡ ਨਸ਼ਾ ਹੋ ਗਿਆ। ਜਿਹੜਾ ਚਿੱਟਾ, ਚਿੱਟੇ ਦੇ ਨ- ਕਿਵੇਂ ਕੰਟਰੋਲ ਕਰੋਗੇ? ਜਿਹੜੇ ਨੌਜਵਾਨ ਜਾਣੀ ਕਿ ਨਸ਼ੇ ਤੇ ਲੱਗੇ ਆ, ਉਹਨਾਂ ਨੂੰ ਕਿਵੇਂ ਕੰਟਰੋਲ ਕਰੋਗੇ? ਉਹਨੂੰ ਨਸ਼ੇ ਤੋਂ ਦੂਰ ਕਿਵੇਂ ਕਰੋਗੇ?
ਵੇਖੋ ਜੀ, ਜਿਹੜਾ ਚਿੱਟੇ ਨੂੰ ਕੰਟਰੋਲ ਕਰਨਾ ਇਹਦੀ ਜ਼ਿੰਮੇਵਾਰੀ ਚਲੋ ਸਰਪੰਚ ਹੋਣ ਦੇ ਨਾਤੇ ਜਿੰਨਾ ਸਾਥੋਂ ਹੋਇਆ ਅਸੀਂ ਤਾਂ ਤਣੋ ਮਣੋ ਕਰਨਾ ਹੀ ਕਰਨਾ, ਪਰ ਪਿੰਡ ਦਾ ਕੱਲਾ ਕੱਲਾ ਬੰਦਾ ਸਾਡਾ ਸਾਥ ਦੇਵੇ ਫਿਰ ਇਸ ਨੂੰ ਨੱਥ ਪਾਈ ਜਾ ਸਕਦੀ ਹੈ।
ਜੀ, ਇੱਥੇ ਹੋਰ ਵੀ ਸਾਡੇ ਪਹੁੰਚੇ ਨੇ ਅੰਕਲ ਜੀ, ਇਹ ਵੀ ਬੜੇ ਵਧਾਈ ਦੇ ਪਾਤਰ ਨੇ। ਇਹ ਵੀ ਜਾਣੀ ਕਿ ਪਾਇਲਟ ਨੇ, ਰਿਟਾਇਰ ਹੋ ਕੇ ਆਏ ਨੇ। ਇਹਨਾਂ ਨੇ ਜਾਣੀ ਕਿ ਇੱਕ ਕਦਮ ਚੁੱਕਿਆ, ਸ਼ਲਾਘਾਯੋਗ ਆ, ਜਾਣੀ ਕਿ ਵੀ ਆਪਾਂ ਸਾਰੇ ਭਾਈਚਾਰ ਕਾ ਬਣਾਈ ਰੱਖੀਏ, ਪਿੰਡ ਦੇ ਵਿੱਚ ਕੋਈ ਲੜੇ ਨਾ, ਬੋਲੇ ਨਾ ਕਿਸੇ ਨਾਲ। ਇਹਨਾਂ ਨੇ ਜਾਣੀ ਕਿ ਉਪਰਾਲਾ ਕੀਤਾ। ਪਹਿਲਾਂ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾ ਕੰਮ ਕੀ ਸੋਚਿਆ ਪੰਚਾਇਤ ਨੇ? ਇੱਕ ਕੰਮ ਹੁੰਦਾ ਵੀ ਜਿੱਦਣ ਆਪਾਂ ਸਹੁੰ ਚੁੱਕ ਲਈ, ਪਹਿਲਾ ਕੰਮ ਆਪਾਂ ਆਹ ਕਰਨਾ।
ਹਾਂਜੀ, ਸਾਡੇ ਸਾਰੇ ਬੱਚੇ ਜਿਹੜੇ ਛੋਟੇ ਸੀਗੇ ਨਾ, ਉਹਨਾਂ ਦੀ ਇੱਕ ਮੰਗ ਸੀਗੀ ਕਿ ਪਿੰਡ ਦੇ ਵਿੱਚ ਇੱਕ ਸਟੇਡੀਅਮ ਬਣਾਇਆ ਜਾਏ ਤੇ ਸਟੇਡੀਅਮ ਦੇ ਵਿੱਚ ਖੇਡਾਂ ਦੇ ਵਿੱਚ ਬੱਚੇ ਯੋਗਦਾਨ ਪਾਉਣਗੇ ਤੇ ਨਸ਼ੇ ਵਾਲੇ ਪਾਸਿਓਂ ਹਟ ਜਾਣਗੇ। ਜਿਵੇਂ ਕਿ ਸਰਪੰਚ ਸਾਹਿਬ ਨੇ ਪਹਿਲਾਂ ਹੀ ਕਿਹਾ ਹੈ ਕਿ ਸਾਡੇ ਪ- ਸਭ ਤੋਂ ਪ੍ਰਾਇੋਰਟੀ ਇਹੀ ਹੈ ਕਿ ਅਸੀਂ ਸਭ ਤੋਂ ਪਿੰਡ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਨਸ਼ਾ ਖਤਮ ਕਰਨਾ ਹੈ, ਨਸ਼ ਨੌਜਵਾਨੀ ਨੂੰ ਬਚਾਉਣਾ ਹੈ, ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਹੈ। ਜੋ ਪਿੰਡਾਂ ਦੇ ਵਿੱਚ ਹੁੰਦੇ ਸੀ, ਵੋਟਾਂ ਪਾ ਕੇ ਦੋ ਦੋ ਸਾਲ ਗੱਲਾਂ ਹੀ ਨਹੀਂ ਕਰਦੇ ਹੁੰਦੇ ਸੀ, ਇੱਕ ਦੂਜੇ ਦੇ ਵਿਆਹ ਸ਼ਾਦੀ ਤੇ ਮਰਨੇ ਤੇ ਨਹੀਂ ਜਾਂਦੇ ਸੀ। ਅਸੀਂ ਉਸ ਨੂੰ ਖਤਮ ਕਰਕੇ ਇੱਕ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਪਹਿਲਾਂ ਜਿੰਨੇ ਵੀ ਬੰਦੇ ਕੋਈ ਹੈ ਨਸ਼ੇ ਦੇ ਵਿੱਚ ਇਨਵੋਲਵਡ ਹੈਗੇ ਆ, ਉਹਨਾਂ ਨੂੰ ਆਪਣਾ ਬੇਨਤੀ ਕਰਾਂਗੇ ਕਿ ਬਾਈ ਇਹ ਗਲਤ ਕਦਮ ਹੈ, ਠੀਕ ਹੈ ਨਾ? ਉਹਨਾਂ ਨੂੰ ਬੇਨਤੀ ਕਰਕੇ ਪ੍ਰੇਰ ਕੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾ ਕੇ ਤੇ ਨਸ਼ੇ ਤੋਂ ਮੁਕਤ ਕਰਾਉਣ ਦਾ ਸਾਡਾ ਟੀਚਾ ਹੈ ਪਿੰਡ ਦਾ ਵਿੱਚ। ਹਾਂਜੀ।
ਕੀ ਲੱਗਦਾ ਸਰਕਾਰ ਤੋਂ ਤਾਂ ਕੰਟਰੋਲ ਨਹੀਂ ਹੋਇਆ, ਕੀ ਲੱਗਦਾ ਵੀ ਤੁਸੀਂ ਇਹਨੂੰ ਕੰਟਰੋਲ ਕਰ ਪਾਓਗੇ?
ਸਰਕਾਰ ਲੋਕਾਂ ਦੀ ਬਣਾਈ ਹੋਈ ਹੈ ਜੀ। ਜੇ ਅਸੀਂ ਗਰਾਊਂਡ ਲੈਵਲ ਤੋਂ ਪਿੰਡ ਲੈਵਲ, ਪਿੰਡ ਇੱਕ ਯੂਨਿਟ ਹੈ, ਸਭ ਤੋਂ ਛੋਟੀ ਯੂਨਿਟ ਇਕਾਈ ਜਿਹੜੀ ਹੈ ਇੱਕ ਪਿੰਡ ਹੈ। ਪਿੰਡ ਜੇ ਇੱਕ ਸਹੀ ਹੋ ਜਾਏਗਾ ਤੇ ਆਪਣੇ ਆਪ ਸਰਕਾਰ ਵੀ ਸਹੀ ਹੋ ਜਾਊਗੀ। ਹੁਣ ਤੁਸੀਂ ਇਹ ਦੇਖੋ ਵੀ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਇਹ ਹੋਇਆ ਕਿ ਬਿਨਾਂ ਕਿਸੇ ਰਾਜਨੀਤਿਕ ਲੀਡਰ ਦੇ ਮਤਲਬ ਇਨਵੋਲਵਮੈਂਟ ਤੋਂ ਬਗੈਰ, ਉਹਦੀ ਦਖਲਅੰਦਾਜ਼ੀ ਤੋਂ ਬਗੈਰ ਸਾਡੀ ਪੰਚਾਇਤ ਚੁਣੀ ਗਈ ਹੈ। ਕੋਈ ਇੱਥੇ ਵੱਡਾ ਲੀਡਰ ਨਹੀਂ ਆਇਆ। ਪਿੰਡ ਦੇ ਆਪ ਦੇ ਪਤਵੰਤੇ ਸੱਜਣਾ ਨੇ ਆਪਸ ਵਿੱਚ ਫੈਸਲਾ ਕੀਤਾ ਹੈ ਕਿ ਆਪਾਂ ਨੂੰ ਆਹ ਕਦਮ ਦੇ ਵਿੱਚ ਫਾਇਦਾ ਹੈ, ਆਹ ਕਰਨ ਦੇ ਵਿੱਚ ਫਾਇਦਾ ਹੈ, ਭਲਾਈ ਦਾ ਕੰਮ ਇਹ ਹੈ। ਜੇ ਅਸੀਂ ਯੋਗਦਾਨ ਕਰਕੇ ਜਿਹੜਾ ਪੈਸਾ ਮਤਲਬ ਖਰਾਬ ਹੁੰਦਾ ਹੈ ਵੋਟਾਂ ਦੇ ਵਿੱਚ ਜਾਂ ਕੋਈ ਜਿਵੇਂ ਵੀ ਸਰਪੰਚੀ ਦੇ ਵਿੱਚ, ਉਹ ਪੈਸਾ ਅਸੀਂ ਡਿਵੈਲਪਮੈਂਟ ਤੇ ਲਾਵਾਂਗੇ, ਪਿੰਡ ਦੀ ਡਿਵੈਲਪਮੈਂਟ ਦੀ ਡਿਵੈਲਪਮੈਂਟ ਤੇ ਲਾਵਾਂਗੇ। ਪਿੰਡ ਦੇ ਵਿੱਚ ਹੋਰ ਵੀ ਬਹੁਤ ਵੱਡੇ ਵੱਡੇ ਕਾਰਜ ਹੈਗੇ ਆ, ਪਰ ਨਸ਼ੇ ਤੋਂ ਸ਼ੁਰੂ ਕਰਕੇ ਜੇ ਨਸ਼ਾ ਸਾਡੀ ਜਵਾਨੀ ਬਚ ਗਈ ਤੇ ਫਿਰ ਸਾਡਾ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਨੂੰ ਮਤਲਬ ਬਚ ਜਾਣਗੀਆਂ। ਤੇ ਜੇ ਅਸੀਂ ਇਹਨਾਂ ਚੱਕਰ ਦੇ ਆਪਸ ਵਿੱਚ ਪਾਰਟੀ ਦੇ ਵਿੱਚ ਵਿੱਚ ਲੜਾਈਆਂ ਰਹੇ, ਸਾਡੇ ਬੱਚੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਬਖਸ਼ਣਗੀਆਂ ਨਹੀਂ ਵੀ ਸਾਡੇ ਬਜ਼ੁਰਗਾਂ ਨੇ ਕੁਝ ਨਹੀਂ ਕੀਤਾ। ਤੇ ਇੱਕ ਨਵਾਂ ਸਟੈਪ ਹੈ, ਇਤਿਹਾਸਕ ਦਿਨ ਹੈ ਗੁਰੂਸਰ ਪਿੰਡ ਦੇ ਵਿੱਚ। ਸਾਡਾ ਇੱਕ ਇਤਿਹਾਸ ਦੇ ਵਿੱਚ ਜਾ ਲਿਖਿਆ ਜਾਊਗਾ ਕਿ ਪਹਿਲੀ ਵਾਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਲੋਕਾਂ ਨੇ ਇਕੱਤਰਤਾ ਕਰਕੇ ਤੇ ਸਰਪੰਚ ਚੁਣਿਆ।
ਆਮ ਤੌਰ ਤੇ ਹੁੰਦਾ ਜਦੋਂ ਸਰਪੰਚ ਚੋਣ ਹੁੰਦੀ ਹੈ ਪੰਚਾਇਤੀ ਦੀ, ਉੱਥੇ ਕਿਹਾ ਜਾਂਦਾ ਵੀ ਇਹ ਦੋ ਅਕਾਲੀ ਪਾਰਟੀ ਦੇ ਆ, ਇਹ ਦੋ ਆਮ ਆਦਮੀ ਪਾਰਟੀ ਦੇ ਆ, ਇਹ ਦੋ ਕਾਂਗਰਸ ਦੇ ਆ। ਕੋਈ ਇਦਾਂ ਦਾ ਹੈ?
ਨਹੀਂ ਜੀ, ਸਾਡੀ ਕੋਈ, ਅਸੀਂ ਤਾਂ ਇਸ ਚੀਜ਼ ਨੂੰ ਪਾਸੇ ਕਰਕੇ ਪਾਸੇ ਰੱਖ ਕੇ ਫੇਰ ਹੀ ਇਹਨਾਂ ਨੂੰ ਚੁਣਿਆ ਗਿਆ ਹੈ।
ਜੀ।
ਹਾਂਜੀ।
ਜਾਣੀ ਕਿ ਤੁਹਾਡੇ ਵਿੱਚ ਹੁਣ ਕਿਸ ਕੋਈ ਵੀ ਲੀਡਰ, ਜਾਣੀ ਕਿ ਪੋਲੀਟੀਕਲ ਲੀਡਰ ਨਹੀਂ ਆ ਜਿਹਨੇ ਦਖਲਅੰਦਾਜ਼ੀ ਕੀਤੀ ਹੋਵੇ, ਮੈਂ ਤੁਹਾਡਾ ਸਮਝੌਤਾ ਤੁਹਾਨੂੰ ਕਰਾਉਣਾ, ਤੁਹਾਡਾ ਕੰਪਰੋਮਾਈਜ਼ ਕਰਾਉਣਾ, ਕੋਈ ਲੀਡਰ ਨਹੀਂ ਆਇਆ?
ਸਾਡੇ 'ਚ ਕੋਈ ਲੀਡਰ ਨਹੀਂ ਹੈ ਜੀ।
ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਬੱਚੇ ਨੂੰ ਸ- ਸਰਬਸੰਮਤੀ ਨਾਲ ਸਰਪੰਚ ਬਣਾਇਆ ਜੀ। ਬਾਕੀ ਇਹਨਾਂ ਦਾ ਜਿਹੜਾ ਖੇਡਾਂ ਵਾਲਾ ਬੱਚਿਆਂ ਦਾ ਇਹਨਾਂ ਨੇ ਕੀਤਾ ਹੈ, ਬਹੁਤ ਸੋਹਣਾ ਕੰਮ ਹੈ ਜੀ। ਇਸ ਇਹਦੇ ਇਹਨਾਂ ਪਿੰਡ ਦਾ ਇਸ ਬਾਰੇ ਵੀ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਸਾਡੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਹੈ। ਕਿਸੇ ਪਾਰਟੀ ਦਾ ਕੋਈ ਇੱਥੇ ਉਮੀਦਵਾਰ ਨਹੀਂ ਆਇਆ, ਕੁਛ ਨਹੀਂ ਆਇਆ ਹੈਗਾ। ਤੇ ਸਾਰੇ ਜਿੰਨੇ ਭਰਾ ਖੜੇ ਹੈ, ਸਾਰਿਆਂ ਨੇ ਮਤਲਬ ਸਾਰਿਆਂ ਨੇ ਰਾਏ ਨਾਲ ਹੀ ਇਹ ਬਣਾਇਆ। ਢਾਈ ਸਾਲ ਇਹਨੂੰ ਦੇ, ਢਾਈ ਸਾਲ ਦੂਸਰੀ।
ਢਾਈ ਢਾਈ ਸਾਲ ਹੋਈ ਇੱਥੇ, ਅ, ਢਾਈ ਸਾਲ ਤੁਹਾਡੇ ਨਾਲ ਹੋਈ ਹੈ ਜੀ?
ਢਾਈ ਸਾਲ, ਹਾਂਜੀ, ਮੇਰੇ ਨਾਲ ਕੰਪਰੋਮਾਈਜ਼ ਹੋਇਆ ਇਹਨਾਂ ਦਾ।
ਢਾਈ ਸਾਲ ਇਹ ਪਹਿਲਾਂ ਕਰਨਗੇ ਤੇ ਢਾਈ ਸਾਲ ਤੁਸੀਂ ਬਾਅਦ 'ਚ।
ਹਾਂਜੀ। ਹਾਂਜੀ ਹਾਂਜੀ ਹਾਂ।
ਆਮ ਤੌਰ ਤੇ ਰੌਲਾ ਪੈਂਦਾ ਹੁੰਦਾ ਵੀ ਜਾਂ ਮੈਂ ਕਰੂੰਗਾ, ਤੂੰ ਕਿਵੇਂ ਕਰੇਂਗਾ, ਜਾਂ ਆਪਾਂ ਟੱਸ ਕਰ ਲੈਂਦੇ ਹਾਂ, ਉਦਾਂ ਦਾ ਹੋਇਆ ਕੋਈ?
ਨਹੀਂ ਜੀ, ਸਾਡੇ ਹੈ ਹੀ ਨਹੀਂ। ਸਾਡੇ ਪਹਿਲਾਂ ਹੀ ਮੈਂ ਕਿਹਾ ਇਹਨੂੰ ਬਣਾ ਦਿਓ ਪਹਿਲਾਂ ਹੀ, ਪੰਜ ਸਾਲ ਵਾਸਤੇ ਹੀ। ਪਰ ਪਿੰਡ ਦੇ ਵਿੱਚ ਸੀਗਾ ਵੀ ਚਲੋ ਢਾਈ ਢਾਈ ਸਾਲ ਲੈ ਲਓ ਜੀ। ਢਾਈ ਸਾਲ ਅਸੀਂ ਸਰਬਸੰਮਤੀ ਨੇ ਬਣਾਇਆ, ਬਸ ਖੁਸ਼ੀ ਨਾਲ ਹੀ ਬਣਾਇਆ ਵੀ ਕਰ ਲਓ ਜੀ।
ਜੀ।
ਹਾਂਜੀ ਹਾਂ।
ਆਮ ਤੌਰ ਤੇ ਹੁੰਦਾ ਜਿਵੇਂ ਕਹਿੰਦੇ ਛਿੱਤਰ ਨਾਲ ਘੁੱਗੀ ਕੁੱਟੀ ਹੋਵੇ ਤੇ ਕਹਿੰਦੇ ਬੰਦਾ ਕੰਮ ਨਹੀਂ ਕਰਦਾ, ਕਿ ਉਦਾਂ ਦਾ ਤਾਂ ਨਹੀਂ ਹੋਊਗਾ ਕਿ ਉਹ ਆਪਾਂ ਕਿਹੜਾ ਵੀ ਕੋਈ ਪੈਸੇ ਲੱਗੇ ਆ, ਲੋਕਾਂ ਨੇ ਬਣਾਤਾ, ਕਹਿੰਦਾ ਛੱਡ ਫਿਰ ਕਰ ਲਾਂ ਕੰਮ, ਇਹੋ ਜਿਹਾ ਕੋਈ ਹੋਊ ਮਨ ਦੇ ਵਿੱਚ?
ਨਾ ਜੀ ਨਾ, ਬਿਲਕੁਲ ਨਹੀਂ ਹੋਊਗਾ। ਇਦਾਂ ਦਾ ਕੋਈ ਹੋਣ ਦਾ ਮਤਲਬ ਨਹੀਂ ਬਣਦਾ।
ਜਦੋਂ ਕਹਿੰਦੇ ਨਾ ਪੈਸੇ ਲਾ ਕੇ ਬੰਦਾ ਬਣਿਆ ਹੋਵੇ ਤੇ ਕੁਝ ਕੰਮ ਵੀ ਕਰਦਾ, ਕਹਿੰਦੇ ਮਾਰ ਖਾ ਕੇ ਬਣਿਆ ਹੋਵੇ ਜਾਂ ਕਹਿੰਦੇ ਠੇਡੇ ਖਾ ਕੇ ਬਣਿਆ ਹੋਵੇ, ਉਹ ਵੀ ਕਹਿੰਦੇ ਜੇ ਉਂਝ ਵੀ ਕੁਝ ਡਿੱਗਿਆ ਪਿਆ ਮਿਲ ਜਾਏਗਾ, ਇਹਦੇ ਡਿੱਗੀ ਪਈ ਤੇ ਆ ਗਈ ਇਹਨਾਂ ਨੂੰ ਤਾਂ, ਉਹ ਇਦਾਂ ਦਾ ਤਾਂ ਨਹੀਂ ਹੋਊਗਾ?
ਨਹੀਂ ਜੀ, ਸਾਰੇ ਸਹਿਯੋਗ ਨਾਲ ਹੀ ਕਰਿਆ ਤੇ ਅਸੀਂ ਆਪਦੇ ਪੈਸੇ ਕੋਲ ਕੋਲੇ ਲਾ ਕੇ ਵੀ ਚਲਾਵਾਂਗੇ ਇਸ ਕੰਮ, ਇਹ ਗੱਲ ਨਹੀਂ ਨਾ ਕੰਮ ਚਲਾਉਣ ਦੀ ਖਾਤਰ ਹੀ ਕੀਤਾ ਜੀ ਇਹ ਕੰਮ।
ਜੀ।
ਸਾਰੇ ਪਿੰਡ ਦੀ ਇਕੱਤਰਤਾ ਸੂਝਵਾਨ ਮੈਂ ਸਾਰੇ ਭਰਾਵਾਂ ਨੇ ਇਹ ਜੀ ਗੱਲ ਨਹੀਂ, ਕੰਮ ਕਰਾਂਗੇ ਜੀ, ਕੰਮ ਦੀ ਖਾਤਰ ਖਾਤਰ ਹੀ ਬਣਾਇਆ ਜੀ।
ਜੀ। ਆਜੋ ਮੈਂਬਰ ਸਾਹਿਬ, ਤੁਸੀਂ ਵੀ ਆਜੋ। ਅੱਜ ਫਿਰ ਮੈਂਬਰ ਬਣ ਗਏ ਹੈ?
ਹਾਂਜੀ, ਫੁੱਲ ਖੁਸ਼ੀ ਹੈ ਜੀ। ਸਾਰੇ ਨਗਰ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਸਾਰਿਆਂ ਨੂੰ ਇੰਨਾ ਮਾਣ ਬਖਸ਼ਿਆ।
ਜਿੰਨੇ ਹੀ ਪੰਚ ਸਰਪੰਚ ਹੈ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਿੰਡ ਦੇ ਅਧੂਰੇ ਕੰਮ ਸਾਰੇ ਨੇਪਰੇ ਚਾੜਾਂਗੇ ਜੀ।
ਤੁਸੀਂ ਵੀ ਨਸ਼ੇ ਤੇ ਬਹੁਤ ਬੋਲਦੇ ਹੁੰਦੇ ਹਨਾ, ਫਿਰ ਨਸ਼ੇ ਨੂੰ ਨੱਥ ਕਿਵੇਂ ਪਾਉਂਗੇ ਪਿੰਡ ਦੇ ਵਿੱਚ?
ਹਾਂਜੀ
ਜਿਹੜੀ
ਬਾਈ, ਗਰਾਊਂਡ ਲੈਵਲ ਤੇ ਹੀ ਬੱਚਿਆਂ ਨੂੰ ਸੇਧ ਦੇਵਾਂਗੇ, ਬਾਕੀ ਪਿੰਡ ਦਾ ਨਗਰ ਸਾਡੇ ਨਾਲ ਸਾਥ ਦੇਵੇ ਤੇ ਵਧੀਆ ਕੰਮ ਹੋਏਗਾ ਜੀ।
ਸਾਡੇ ਪਿੰਡ 'ਚ ਸਭ ਤੋਂ ਵੱਡੀ ਸਮੱਸਿਆ ਸ਼ੁਰੂ ਤੋਂ ਗਰਾਊਂਡ ਦੀ ਹੈ, ਕਿਉਂਕਿ ਬੱਚੇ ਖੇਡਦੇ ਆ। ਸਾਡੇ ਪਿੰਡ ਦੇ ਦੋ ਚਾਰ ਮੁੰਡੇ ਜਿਹੜੇ ਕਬੱਡੀ ਦੇ ਬਹੁਤ ਹੀ ਵਧੀਆ ਪਲੇਅਰ ਹੈ, ਸਿਰਫ ਗਰਾਊਂਡ ਦੇ ਕਾਰਨ, ਕਿਉਂਕਿ ਜਿਹੜੀ ਜਗ੍ਹਾ ਉਹ ਸੈਂਟਰ ਦੀ ਹੈ ਅਤੇ ਸੈਂਟਰ ਦੇ ਉੱਥੇ ਬੂਟੇ ਲੱਗੇ ਹੁੰਦੇ ਆ। ਜਦੋਂ ਬੱਚੇ ਖੇਡਦੇ ਆ, ਉਹ ਸੈਂਟਰ ਵਾਲਿਆਂ ਦਾ ਵੀ ਗੁੱਸਾ ਜਾਇਜ਼ ਹੈ, ਜੇ ਆਪਾਂ ਬੂਟਾ ਲਾਉਣੇ ਉਹਨੂੰ ਪਾਣੀ ਪਾਉਣੇ ਵੱਡਾ ਹੁੰਦਾ, ਅਤੇ ਖੇਡ ਦੇ ਵਿੱਚ ਜਿਹੜਾ ਜਦੋਂ ਕਬੱਡੀ ਖੇਡਣਗੇ ਮੁੰਡੇ ਅਤੇ ਉੱਥੇ ਕੋਈ ਨਾ ਕੋਈ ਬੂਟਾ ਟੁੱਟ ਭੱਜ ਜਾਂਦਾ ਅਤੇ ਫਿਰ ਉਹਨਾਂ ਨੂੰ ਬੁਰਾ ਲੱਗਦਾ, ਫਿਰ ਉਹਨਾਂ ਦੀ ਆਪਸ ਵਿੱਚ ਮਾੜੀ ਮੋਟੀ ਹੁੰਦੀ ਹੈ। ਇਸ ਕਰਕੇ ਅਸੀਂ ਜਿਹੜਾ ਪਹਿਲਾ ਕੰਮ ਅਸੀਂ ਤਾਂ ਕਹਿੰਦੇ ਵੀ ਗਰਾਊਂਡ ਤੋਂ ਸ਼ੁਰੂ ਕਰਾਂਗੇ, ਜਿਹਦੇ ਨਾਲ ਜਿਹੜੀ ਸਾਡੀ ਜਵਾਨੀ ਹੈ ਉਹ ਖੇਡਾਂ ਵਾਲੇ ਪਾਸੇ ਜਾਊਗੀ, ਸਪੋਰਟਸ ਵਾਲੇ ਪਾਸੇ ਜਾਊਗੀ, ਇੱਕ ਚੰਗੀ ਸਿਹਤ ਬਣੂਗੀ।
ਧੰਨਵਾਦ। ਸਾਡੀਆਂ ਬੀਬੀਆਂ ਵੀ ਖੜੀਆਂ। ਬੀਬੀ, ਕਿਵੇਂ ਲੱਗਦਾ ਫਿਰ ਮੈਂਬਰ ਬਣ ਗਏ ਹੋ, ਕਿੰਨਾ ਚਾਅ?
ਬਹੁਤ ਬਹੁਤ ਧੰਨਵਾਦ ਵੀਰੇ ਪਿੰਡ ਦਾ, ਸਾਰਿਆਂ ਦਾ। ਚਾਅ ਤਾਂ ਜਿਹੜਾ ਹੈਗਾ ਉਹੀ, ਅਸੀਂ ਤਾਂ ਇਹ ਸੋਚਦੇ ਏਕੇ 'ਚ ਬਰਕਤ ਹੁੰਦੀ ਆ, ਸਭ ਕੁਛ ਏਕੇ ਨਾਲ ਹੀ ਆ, ਬਸ ਮੇਨ ਗੱਲ ਇਹੀ ਹੈ।
ਪਿੰਡਾਂ ਦੇ ਵਿੱਚ ਜਿਵੇਂ ਜਦੋਂ ਸਰਪੰਚ ਦੇ ਇਲੈਕਸ਼ਨ ਆਉਂਦੇ ਆ, ਲੜਾਈਆਂ ਬਹੁਤ ਹੁੰਦੀਆਂ, ਕਤਲ ਵੀ ਹੋ ਜਾਂਦਾ ਕਈ ਪਿੰਡਾਂ ਦੇ ਵਿੱਚ। ਤੁਹਾਡੇ ਪਿੰਡ ਦਾ ਜਾਣੀ ਕਿ ਬਹੁਤ ਸਰਬਸੰਮਤੀ ਨਾਲ ਚਲੋ ਤੁਸੀਂ ਇੱਕ ਵਧਾਈ ਦੇ ਪਾਤਰ ਹੋ ਇਹ ਤਾਂ।
ਹਾਂਜੀ, ਬਸ ਵੀਰ ਜੀ ਇਹੀ ਕਹਿਣਾ ਚਾਹੁੰਦੇ ਵੀ ਜਿੱਥੇ ਏਕਾ ਉੱਥੇ ਸਾਰਾ ਕੁਛ ਆ, ਉੱਥੇ ਹੀ ਬਰਕਤ ਆ, ਤੇ ਜੇ ਏਕਾ ਰਹੂਗਾ ਤਾਂ ਸਾਰਾ ਕੁਛ ਹੀ, ਫਿਰ ਲੜਾਈ ਪੜਾਈ ਕੁਛ ਨਹੀਂ ਹੁੰਦੀ ਬਸ।
ਕਿਵੇਂ ਲੱਗਦਾ ਗਿਆਨੀ ਜੀ?
ਬਹੁਤ ਅੱਛਾ ਮਾਹੌਲ ਹੈ। ਧੰਨਵਾਦ ਬਾਬਾ ਕ੍ਰਿਸ਼ਨ ਜੀ ਦੇ, ਸਾਡੇ ਸੁਖਰਾਜ ਸਿੰਘ ਦਰਵੇਸ਼ ਹੈ, ਢਿੱਲੋਂ ਜਗਦੇਵ ਸਿੰਘ ਜੀ, ਸਰਪੰਚ ਮਹਿੰਦਰ ਸਿੰਘ ਜੀ ਹੈ। ਬਹੁਤ ਵਧੀਆ ਕੰਮ ਇਹਨਾਂ ਨੇ ਕੀਤਾ। ਹੁਣ ਅਸੀਂ ਥੋੜ੍ਹੀ ਸਮੱਸਿਆ ਪਾਣੀ ਦੀ ਹੈ, ਵਾਟਰ ਬਾਕਸ ਦੀ, ਉਹ ਅਸੀਂ ਹੱਲ ਪੰਚਾਇਤ ਸਰਪੰਚ ਸਾਹਿਬ ਨੂੰ ਕਹਿ ਕੇ ਕਰਾਂਗੇ। ਅਤੇ ਸੀਵਰੇਜ ਦੀ ਸਮੱਸਿਆ, ਪਾਣੀ ਥਾਂ ਥਾਂ, ਇਹ ਅਸੀਂ ਜ਼ਰੂਰ ਬੇਨਤੀ ਕਰਾਂਗੇ।
ਆਮ ਤੌਰ ਤੇ ਜਿਵੇਂ ਹੁਣ ਇਲੈਕਸ਼ਨ ਹੋਏ ਆ ਤੇ ਕਾਗਜ਼ ਭਰਨ ਗਏ ਲੋਕ, ਤੁਸੀਂ ਵੇਖੇ ਮਾਹੌਲ ਕੀ ਬਣਿਆ ਪਿਆ, ਧਰਨੇ ਲੱਗੇ ਪਿਆ, ਲੋਕ ਟੈਂਕੀਆਂ ਤੇ ਚੜੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਕੁਝ ਲੋਕਾਂ ਨੂੰ ਵੀ ਲੀਡਰਾਂ ਪਿੱਛੇ ਘੱਟ ਲੱਗਣਾ ਚਾਹੀਦਾ, ਲੋਕਾਂ ਨੂੰ ਵੇਖਣਾ ਚਾਹੀਦਾ ਵੀ ਸਾਡੇ ਜਿਹੜਾ ਪਿੰਡ ਦਾ ਮਾਹੌਲ ਆ ਖਰਾਬ ਹੋਊਗਾ। ਲੀਡਰ ਤਾਂ ਕਹਿੰਦੇ ਇੱਕ ਦੂਜੇ ਦੇ ਗਲਮੇ ਫੜਾ ਕੇ ਤੇ ਆਪ ਚਲੇ ਜਾਂਦੇ ਆ, ਪਿੰਡ ਵਾਲੇ ਲੜਦੇ ਰਹਿ ਜਾਂਦੇ ਆ।
ਹਾਂਜੀ ਜੇ ਆਪਣੀ ਐਜੂਕੇਸ਼ਨ ਆਈ ਹੈ ਨਾ, ਜੇ ਆਪਣੀ ਸਿੱਖਿਆ ਆਈ ਹੈ ਪਿੰਡਾਂ ਦੇ ਵਿੱਚ, ਤੇ ਸਿੱਖਿਆ ਦੇ ਨਾਲ ਸਾਨੂੰ ਬੱਚਿਆਂ ਨੂੰ ਇਹ ਵੀ ਸਿੱਖਣਾ ਚਾਹੀਦਾ ਕਿ ਆਮ ਤੌਰ ਤੇ ਤੁਸੀਂ ਦੇਖਿਆ ਹੋਣਗੇ ਪੋਲੀਟੀਸ਼ੀਅਨਾਂ ਦੇ ਇੱਕ ਦੂਜੇ ਦੇ ਕੁੜੀ ਵਿਆਹੀ ਹੈ, ਮੁੰਡਾ ਵਿਆਹਿਆ ਹੈ। ਪਿੰਡਾਂ ਦੇ ਵਿੱਚ ਅਸੀਂ ਪਾਰਟੀਆਂ ਵਜਾ ਕੇ ਇੱਕ ਦੂਜੇ ਦੇ ਫੰਕਸ਼ਨ ਤੇ ਨਹੀਂ ਜਾਂਦੇਗੇ। ਤਾਂ ਹੌਲੀ ਹੌਲੀ ਲੋਕਾਂ ਨੂੰ ਇਹ ਸਮਝ ਆ ਜਾਊਗੀ ਕਿ ਜੇ ਰਾਜਨੀਤਿਕ ਜਿਹੜੇ ਲੀਡਰ ਹੈ ਨਾ, ਉਹ ਸਾਡੇ ਵਾਸਤੇ ਕੋਈ ਖਾਸ ਨਹੀਂ ਸੋਚਣਗੇ। ਜਿੰਨਾ ਚਿਰ ਅਸੀਂ ਆਪ ਦਾ ਕੰਮ ਆਪ ਨਹੀਂ ਕਰਾਂਗੇ ਤੇ ਲੀਡਰ ਸਾਡੇ ਪਿੱਛੇ ਭੱਜਣਗੇ। ਹੁਣ ਅਸੀਂ ਲੀਡਰਾਂ ਦੇ ਪਿੱਛੇ ਭੱਜਦੇ ਵੀ ਮੇਰਾ ਆਹ ਕੰਮ ਕਰਾ ਦਿਓ। ਜੇ ਪਿੰਡ ਦੀ ਏਕਤਾ ਹੋਏ ਤਾਂ ਲੀਡਰ ਤੁਹਾਡੇ ਪਿੱਛੇ ਭੱਜਣਗੇ ਵੀ ਦੱਸੋ ਕੀ ਕੰਮ ਕਰਾਉਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਪਿੰਡ ਦੇ ਵਿੱਚ ਯੂਨਿਟੀ ਹੈ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਜਿਹੜੀ ਨਵੀਂ ਪੀੜ੍ਹੀ ਹੈ, ਪੜ੍ਹੀ ਲਿਖੀ ਹੈ, ਇਹ ਸਮਝਣ ਦੀ ਲੋੜ ਹੈ ਕਿ ਰਾਜਨੀਤੀ ਜਿਹੜੇ ਲੀਡਰ ਹੈ ਨਾ, ਉਹਨਾਂ ਨੇ ਜ਼ਿਆਦਾ ਕੁਝ ਨਹੀਂ ਕਰਨਾ। ਤੁਸੀਂ ਦੇਖ ਲਓ ਕਿੰਨੀਆਂ ਸਰਕਾਰਾਂ, ਕਿੰਨੀਆਂ ਵਾਅਦੇ, ਪਰ ਉਹ ਪੂਰੇ ਨਹੀਂ ਹੁੰਦੇਗੇ, ਹਨਾ? ਹਰ ਹਰ ਪਰ ਦੀ ਵਿੱਚ ਲੈ ਲਓ। ਤੇ ਜੇ ਅਸੀਂ ਆਪ ਦੇ ਪਿੰਡ ਆਪ ਕਰਾਂਗੇ, ਜਿਵੇਂ ਹੁਣ ਜੇ ਜੇ ਲਗਭਗ ਲਗਭਗ ਪੱਚੀ ਤੀਹ ਲੱਖ ਰੁਪਏ ਲਾ ਕੇ ਸਰਪੰਚ ਬਣਦਾ, ਉਹ ਵੇਸਟੇਜ ਹੈ। ਪੰਜ ਸੱਤ ਦਿਨ ਜੋ ਦਾਰੂ ਪਿਆਤੀ, ਕੀ ਫਾਇਦਾ ਉਹਦਾ? ਮੇਰਾ ਕਹਿਣ ਦਾ ਮਤਲਬ ਹੈ ਜੀ ਉਹੀ ਪੈਸਾ ਹਰ ਬੰਦਾ ਡਿਵੈਲਪਮੈਂਟ ਤੇ ਲਾਵੇ। ਤੇ ਤੁਸੀਂ ਕਹਿੰਦੇ ਵੀ ਇੱਕ ਬੰਦਾ ਇਹ ਹੁੰਦਾ ਵੀ ਚਲੋ ਥੱਲੇ ਉਹੀ ਘੁੱਗੀ ਕੁੱਟੀ ਗਈ ਵੀ ਸਰਪੰਚੀ 'ਚ, ਨਹੀਂ, ਇਹਦੇ ਨਾਲ ਕੰਮ ਜ਼ਿਆਦਾ ਹੋਊਗਾ। ਅਗਲਾ ਕਹਿੰਦਾ ਵੀ ਯਾਰ ਇਹ ਬਿਨਾਂ ਪੈਸੇ ਲਾਏ ਤੋਂ ਸਰਪੰਚ ਬਣਿਆ ਸੀ, ਮੈਂ ਜ਼ਿਆਦਾ ਕੰਮ ਕਰਾਂ, ਅਗਲੀ ਵਾਰ ਜਿਹੜਾ ਦੂਜਾ ਬੰਦਾ ਉਹ ਵੀ ਬਿਨਾਂ ਪੈਸੇ ਲਾਏ ਤੋਂ ਬਣੇ। ਮੇਰੇ ਖਿਆਲ 'ਚ ਮੋਟੀਵੇਸ਼ਨ ਹੈ, ਇਹ 'ਚ ਤੁਹਾਨੂੰ ਪ੍ਰੇਰਨਾ ਮਿਲਦੀ ਹੈ ਕਿ ਯਾਰ ਬਿਨਾਂ ਪੈਸੇ ਲਾਏ ਤੋਂ ਸਰਪੰਚ ਬਣੋ ਤੇ ਪਿੰਡ ਦੇ ਕੰਮ ਕਰੋ। ਹੁਣ ਜੇ ਸਿੱਧੀ ਗੱਲ ਆ ਯਾਰ, ਪੱਚੀ ਤੀਹ ਲੱਖ ਰੁਪਏ ਜਿਹੜਾ ਲਾ ਦੂਗਾ, ਫਿਰ ਉਹਨੇ ਪਿੰਡ ਦਾ ਕੰਮ ਕੀ ਕਰਨਾ? ਅਗਲਾ ਕਹਿੰਦਾ ਯਾਰ ਵੀ ਮੈਂ ਤਾਂ ਡਾਂਗ ਨਾਲ ਬਣਿਆ, ਸਹੀ ਨਾ? ਜਿਹੜਾ ਹੁਣ ਧਾਰਮਿਕ ਤੌਰ ਤੇ ਜਾਂ ਬਿਨ ਇਕੱਤਰ ਦੇ ਤੌਰ ਤੇ ਬਣਿਆ, ਉਹ ਜ਼ਿਆਦਾ ਕੰਮ ਕਰੂਗਾ ਤੇ ਅਗਲੇ ਜਿਹੜਾ ਸਰਪੰਚ ਬਣੂਗਾ ਉਹਦੇ ਵਾਸਤੇ ਪ੍ਰੇਰਨਾ ਹੈ ਕਿ ਯਾਰ ਦੇਖੋ ਉਹ ਬੰਦੇ ਨੇ ਇੰਨਾ ਕੰਮ ਕੀਤਾ ਤਾਂ ਮੈਂ ਉਹ ਤੋਂ ਜ਼ਿਆਦਾ ਕਰਾਂ ਤੇ ਮੈਨੂੰ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈ। ਨਹੀਂ, ਇਹਦੇ ਨਾਲ ਮੋਟੀਵੇਸ਼ਨ ਹੈ। ਹਾਂਜੀ ਹਾਂਜੀ।
ਸਾਡੇ ਜਿਹੜੇ ਲੀਡਰ ਉਹ ਵੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਲੋਕਾਂ ਨੂੰ ਪਾੜ ਕੇ ਰੱਖਦੇ ਆ।
ਹਾਂਜੀ ਹਾਂਜੀ।
ਵੀ ਇਹਨਾਂ ਜਿਹੜੇ ਛੋਟੇ ਇਲੈਕਸ਼ਨ ਹੈ ਇਹਨਾਂ ਦੇ ਵਿੱਚ ਲੋਕਾਂ ਨੂੰ ਸਾਰਿਆਂ ਨੂੰ ਜਾਣੀ ਕਿ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਸਾਡੇ ਪਿੰਡਾਂ ਦੇ ਲੋਕਾਂ ਨੂੰ ਇੱਕ ਹੋ ਜਾਣਾ ਚਾਹੀਦਾ।
ਇੱਕ ਹੋ ਜਾਣਾ ਚਾਹੀਦਾ, ਬਿਲਕੁਲ ਬਿਲਕੁਲ। ਮੈਂ ਤਾਂ ਆਪ ਕਹਿੰਦਾ ਵੀ ਅਸੀਂ ਤਾਂ ਇੱਕ ਦੂਜੇ ਦੇ ਵਿਆਹ ਸ਼ਾਦੀਆਂ ਦੇ ਫੰਕਸ਼ਨ ਤੇ ਜਾਣਾ ਚਾਹੀਦਾ। ਅਸੀਂ ਮਰਨਾ ਜਿਉਣਾ ਸਾਰਿਆਂ ਨੇ ਇਕੱਠੇ ਹੈ, ਠੀਕ ਹੈ ਨਾ? ਤੇ ਲੀਡਰਾਂ ਨੇ ਤਾਂ ਦੋ ਕੁ ਦਿਨ ਆਉਣਾ, ਚਾਰ ਪੰਜ ਦਿਨ ਗੱਲਾਂ ਬਾਤਾਂ ਕਰ ਕਰਕੇ ਤੁਹਾਨੂੰ ਸਾਰਿਆਂ ਨੂੰ ਚੰਗਾ ਖੁਸ਼ੀ ਕਰ ਜਾਣਾ, ਬਾਅਦ ਚ ਕੋਈ ਪੁੱਛਦਾ ਨਹੀਂਗਾ। ਹੁਣ ਵੀ ਦੇਖ ਲਓ ਕੁਝ ਨਹੀਂ ਹੋਇਆਗਾ। ਤੇ ਜੇ ਅਸੀਂ ਆਪਦੀ ਇਕੱਠੇ ਰਵਾਂਗੇ ਤੇ ਅਗਲੀ ਵਾਰ ਨੂੰ ਸਰਬਸੰਮਤੀ ਭਾਈ ਤੂੰ ਬਣ ਜਾ, ਪੰਜ ਸਾਲ ਤੂੰ ਸੇਵਾ ਕਰ। ਜਿਹੜਾ ਜਿਹਦੀ ਵਿਲਿੰਗਨੈਸ ਹੋਵੇ, ਜਿਹਦੇ ਕੰਮ ਕਰਨ ਦਾ ਜਜ਼ਬਾ ਹੋਵੇ, ਜਿਹਨੂੰ ਅੱਗੇ ਵਿਕਾਸ ਦਾ ਥੋੜ੍ਹਾ ਆਈਡੀਆ ਹੋਵੇ, ਜਿਹਦੀ ਵਿਜ਼ਨ ਹੋਵੇ। ਜਿਵੇਂ ਹੁਣ ਸਾਡੇ ਬੰਦੇ ਬਣ ਜਾਂਦੇ, ਉਹ ਬੰਦਾ ਐਮ ਐਲ ਏ ਬਣ ਗਿਆ, ਉਹਨੂੰ ਵਿਜ਼ਨ ਹੀ ਨਹੀਂ ਹੁੰਦੀ ਵੀ ਮੈਂ ਕੀ ਕਰਨਾ। ਜੇ ਵਿਜ਼ਨ ਹੀ ਨਾ ਹੋਈ ਤੁਹਾਡੀ ਪਿੰਡ ਦੀ, ਵਿਜ਼ਨ ਲੈ ਕੇ ਚੱਲੋ, ਪੰਜ ਸਾਲ ਦਾ ਮੇਰਾ ਕੀ ਟੀਚਾ ਹੈ, ਮੈਂ ਪ੍ਰਾਇੋਰਟੀ ਕਿਹਨੂੰ ਦੇਣੀ ਹੈ। ਹੁਣ ਜਿਹੜੀਆਂ ਜਿਹੜੀਆਂ ਲੋਕ ਟਾਈਲਾਂ ਟੂਲਾਂ, ਇਹ ਤਾਂ ਬਹੁਤ ਬਹੁਤ ਮਾਮੂਲੀ ਗੱਲ ਹੋ ਗਈ। ਉਸ ਤੋਂ ਅੱਗੇ ਸੋਚੋ ਐਜੂਕੇਸ਼ਨ ਲੈਵਲ। ਜਿਵੇਂ ਸਾਡੇ ਹੁਣ ਪੰਜਾਬ 'ਚ ਕੀ ਹੋਇਆ ਕਿ ਹੁਣ ਤੁਸੀਂ ਕੋਟਕਪੂਰਾ, ਬਠਿੰਡਾ, ਹਾਇਰ ਐਜੂਕੇਸ਼ਨ ਵਿੱਚ ਕਿੱਥੇ ਜਾਓਗੇ? ਮੋਹਾਲੀ, ਉਦੋਂ ਥੱਲੇ ਕੋਈ ਹੈ ਹੀ ਨਹੀਂ ਗੀ। ਅਸੀਂ ਕਿਉਂ ਨਹੀਂ ਸੋਚਿਆ ਕਿ ਸਾਡੇ ਸੌ ਕਿਲੋਮੀਟਰ ਦੇ ਪੰਜਾਹ ਕਿਲੋਮੀਟਰ ਦੇ ਵਿੱਚ ਇੰਨੀ ਹਾਇਰ ਐਜੂਕੇਸ਼ਨ ਹੋਵੇ, ਸਾਡੇ ਬੱਚਿਆਂ ਨੂੰ ਮੋਹਾਲੀ ਚੰਡੀਗੜ੍ਹ ਜਾਣਾ ਹੀ ਨਾ ਪਵੇ। ਜੌਬ ਓਪਰਚੁਨਿਟੀ ਜਿਵੇਂ ਜੌਬ ਦੀ ਹੈ, ਸਾਡੇ ਹੁਣ ਜੌਬ ਹੀ ਹੈ ਨਹੀਂ ਕੋਈ, ਠੀਕ ਹੈ ਨਾ? ਤੇ ਉਹ
ਤੁਸੀਂ ਤੁਸੀਂ ਜਿਵੇਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਤੇ ਤੁਸੀਂ ਬਾਪੂ ਜੀ ਕਿਹਦੇ ਨਾਲ ਜੁੜੇ ਹੋ?
ਹਾਂਜੀ ਹਾਂਜੀ।
ਮੈਂ ਤਾਂ ਨਿਊਟਰਲ ਹਾਂ ਜੀ।
ਨਿਊਟਰਲ ਹੈ। ਚਲੋ ਸਾਰਿਆਂ ਨੂੰ ਪੁੱਛਾਂਗੇ। ਤੁਸੀਂ ਬਾਪੂ ਜੀ?
ਆਮ ਆਦਮੀ ਪਾਰਟੀ ਨੇ।
ਆਮ ਆਦਮੀ ਪਾਰਟੀ ਨਾਲ। ਤੁਸੀਂ?
ਆ ਮੈਂ ਸਾਰੇ ਪਿੰਡ ਦਾ ਸਾਂਝਾ ਹੀ।
ਨਹੀਂ, ਤੁਸੀਂ ਹੈ ਤਾਂ ਸਾਂਝੇ, ਇੱਕ ਪਾਸੇ ਜੁੜਿਆ ਹੁੰਦਾ ਬੰਦਾ, ਅਕਾਲੀ ਨਾਲ, ਕਾਂਗਰਸ ਨਾਲ, ਆਮ ਆਦਮੀ ਪਾਰਟੀ, ਕਿਸੇ ਨਾ ਕਿਸੇ ਨਾਲ ਜੁੜਿਆ ਹੁੰਦਾ ਮਾੜਾ ਪਿੱਛੋਂ।
ਨਹੀਂ ਜੀ, ਹੁਣ ਵੈਸੇ ਜਮਾਂ ਨਿਊਟਰਲ ਹੀ ਸੀ।
ਪਹਿਲਾਂ ਜੁੜੇ ਸੀ ਪਰ ਹੁਣ ਨਹੀਂ ਗਏ।
ਨਹੀਂ ਜੀ, ਬਿਲਕੁਲ ਨਹੀਂ।
ਚਲੋ ਬਹੁਤ ਸੋਹਣੀ ਗੱਲ ਆ, ਵਧੀਆ ਗੱਲ ਆ। ਪਿੰਡ ਨੇ ਜਾਣੀ ਕਿ ਜਿਹੜਾ ਕਦਮ ਚੁੱਕਿਆ ਬਹੁਤ ਸੋਹਣਾ, ਵਧਾਈ ਦੇ ਪਾਤਰ ਹੈ। ਇਹੋ ਜਿਹੇ ਜਾਣੀ ਕਿ ਪਿੰਡਾਂ ਦੇ ਵਿੱਚ ਉਪਰਾਲੇ ਹੋਣੇ ਚਾਹੀਦੇ ਆ। ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਕਤਲ ਹੋ ਰਿਹਾ, ਘਾਣ ਹੋ ਰਿਹਾ, ਲੋਕਤੰਤਰ ਦਾ ਵੀ ਘਾਣ ਹੋ ਰਿਹਾ। ਜਾਣੀ ਕਿ ਵੋਟਾਂ ਨੂੰ ਲੈ ਕੇ ਤੁਸੀਂ ਵੇਖਿਆ ਹੋਣਾ ਜੈਤੋ ਮੰਡੀ ਦੇ ਵਿੱਚ ਵੀ ਜਾਣੀ ਕਿ ਅੱਜ ਤਿੰਨ ਦਿਨ ਹੋ ਗਏ ਜਾਣੀ ਕਿ ਨੱਕ ਲੱਗਿਆ ਹੋਇਆ, ਧਰਨਾ ਲੱਗਿਆ ਹੋਇਆ, ਲੋਕ ਟੈਂਕੀਆਂ ਤੇ ਚੜ੍ਹੇ ਹੋਏ ਆ, ਲੋਕ ਟਾਵਰਾਂ ਤੇ ਚੜ੍ਹੇ ਹੋਏ ਆ। ਪਰ ਇਹੋ ਜਿਹੀ ਸਮੱਸਿਆ ਨਾ ਆਵੇ ਜੇਕਰ ਲੋਕ ਸਾਡੇ ਪਿੰਡਾਂ ਵਾਲੇ ਆਪ ਹੀ ਸਿਆਣੇ ਬਣ ਜਾਣ, ਭਰੱਪੇ ਦੇ ਨਾਲ ਆਦਾ ਭਰੱਪਾ ਰੱਖਣ। ਇਦਾਂ ਜਿੱਦਾਂ ਵੀਰ ਨੂੰ ਸਰਪੰਚ ਬਣਾਇਆ, ਇਦਾਂ ਸਰਪੰਚ ਬਣਾਉਂਦੇ ਨੇ। ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ ਜਲਦ, ਇਜਾਜ਼ਤ ਦਿਓ, ਧੰਨਵਾਦ।